ਤਾਂ ਪੰਜਾਬ ਸਰਕਾਰ ਜਲਦੀ ਪੰਜਾਬ ਦੇ 23 ਜ਼ਿਲ੍ਹਿਆਂ ਦੇ ਵਿੱਚ ਖੇਡ ਮੈਦਾਨ ਬਣਾਉਣ ਜਾ ਰਹੀ ਹੈ। ਤਾਂ 966 ਕਰੋੜ ਰੁਪਏ ਦੀ ਲਾਗਤ ਦੇ ਨਾਲ ਤਿਆਰ ਹੋਣ ਵਾਲੇ ਇਸ ਪ੍ਰੋਜੈਕਟ ਦੇ ਵਿੱਚ ਅੰਮ੍ਰਿਤਸਰ ਜ਼ਿਲ੍ਹੇ ਦੇ 194 ਖੇਡ ਮੈਦਾਨ, ਬਰਨਾਲਾ ਦੇ ਵਿੱਚ 94, ਬਠਿੰਡਾ ਦੇ ਵਿੱਚ 186, ਫਰੀਦਕੋਟ ਦੇ ਵਿੱਚ 91, ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ 93, ਫਾਜ਼ਿਲਕਾ ਦੇ ਵਿੱਚ 123, ਫਿਰੋਜ਼ਪੁਰ ਦੇ ਵਿੱਚ 121, ਗੁਰਦਾਸਪੁਰ ਦੇ ਵਿੱਚ 198, ਹੁਸ਼ਿਆਰਪੁਰ ਦੇ ਵਿੱਚ 202 ਤੇ ਇਸੇ ਤਰ੍ਹਾਂ ਜਲੰਧਰ ਦੇ ਵਿੱਚ 168, ਕਪੂਰਥਲਾ 'ਚ 107, ਲੁਧਿਆਣਾ ਦੇ ਵਿੱਚ 257, ਮਾਲੇਰਕੋਟਲਾ 'ਚ 57, ਮਾਨਸਾ 'ਚ 119, ਮੋਗਾ 'ਚ 144, ਪਠਾਨਕੋਟ 'ਚ 58, ਪਟਿਆਲਾ 'ਚ 191, ਰੂਪਨਗਰ ਦੇ ਵਿੱਚ 73 ਤੇ ਉੱਥੇ ਹੀ ਸੰਗਰੂਰ ਦੇ ਵਿੱਚ 186, ਮੋਹਾਲੀ ਦੇ ਵਿੱਚ 90 ਤੇ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ 134 ਤੇ ਉੱਥੇ ਹੀ ਤਰਨਤਾਰਨ ਸਾਹਿਬ ਦੇ ਵਿੱਚ 138 ਤੇ ਸ਼ਹੀਦ ਭਗਤ ਸਿੰਘ ਨਗਰ ਜ਼ਿਲ੍ਹੇ ਦੇ 94 ਖੇਡ ਮੈਦਾਨ ਸ਼ਾਮਲ ਕੀਤੇ ਗਏ ਨੇ। ਪੰਜਾਬ ਦੇ ਕੈਬਨਿਟ ਮੰਤਰੀ ਤਰੁਣਪ੍ਰੀਤ ਸਿੰਘ ਸੌਂਧ ਨੇ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਜਾਣਕਾਰੀ ਦਿੱਤੀ ਹੈ। ਉਹਨਾਂ ਕਿਹਾ ਕਿ ਖੇਡ ਮੈਦਾਨ ਬਣਾਉਣ ਦਾ ਮਕਸਦ ਨੌਜਵਾਨਾਂ ਨੂੰ ਖੇਡਾਂ ਦੇ ਨਾਲ ਜੋੜਨਾ ਹੈ।
ਸਭ ਤੋਂ ਪਹਿਲਾਂ ਤਾਂ ਮੈਂ ਤਹਿ ਦਿਲ ਦੀ ਗਹਿਰਾਈ ਤੋਂ ਅੱਜ ਇਲੈਕਟ੍ਰੋਨਿਕ ਮੀਡੀਆ ਦਾ, ਪ੍ਰਿੰਟ ਮੀਡੀਆ ਦਾ, ਸਾਰੇ ਮੀਡੀਆ ਦੇ ਪਲੇਟਫਾਰਮਸ ਦਾ ਧੰਨਵਾਦ ਕਰਦਾ। ਤੁਸੀਂ ਅੱਜ ਵੱਡੀ ਗਿਣਤੀ ਦੇ ਵਿੱਚ ਖੰਨਾ ਦੇ ਵਿਖੇ ਪ੍ਰੈਸ ਕਾਨਫਰੰਸ ਦੇ ਵਿੱਚ ਇਕੱਤਰਿਤ ਹੋਏ ਹੋ। ਮੈਂ ਤਾਰੀਫ ਕਰਨੀ ਚਾਹੂੰਗਾ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ, ਪੰਜਾਬ ਦੇ ਮਾਣ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਦਾ, ਜਿਨ੍ਹਾਂ ਦੀ ਯੋਗ ਅਗਵਾਈ ਦੇ ਅੰਦਰ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ, ਆਮ ਲੋਕਾਂ ਦੀ ਸਰਕਾਰ ਚੱਲ ਰਹੀ ਹੈ। ਜਿਸ ਦਿਨ 2022 ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀ, ਅਸੀਂ ਵਾਅਦਾ ਕੀਤਾ ਸੀਗਾ ਕਿ ਅਸੀਂ ਹਰ ਵਰਗ ਨੂੰ, ਹਰ ਵਰਗ ਦੇ ਖੁਸ਼ਹਾਲੀ ਦੇ ਲਈ ਕੰਮ ਕਰਾਂਗੇ ਔਰ ਖਾਸ ਤੌਰ ਤੇ ਸਾਡੇ ਸ਼ਹਿਰਾਂ ਦਾ ਤੇ ਪਿੰਡਾਂ ਦਾ ਜਿਹੜਾ ਵਿਕਾਸ ਹੈ, ਉਹ ਬੜੇ ਵੱਡੇ ਸਤਰ ਦੇ ਉੱਤੇ ਕਰਾਵਾਂਗੇ। ਉਸੇ ਦੇ ਚੱਲਦੇ ਹੋਏ ਅੱਜ ਸਪੈਸ਼ਲ ਮੈਂ ਜਿੱਥੇ ਪਹਿਲਾਂ ਆਪਣੇ ਹਲਕੇ ਖੰਨੇ ਦੀ ਗੱਲ ਕਰਾਂ, ਜਿਸ ਹਲਕੇ ਤੋਂ ਮੈਂ ਜਿੱਤ ਕੇ ਆਇਆ, ਬਹੁਤ ਵੱਡਾ ਦਿਨ ਆ ਅੱਜ ਕਿ ਬਹੁਤ ਵੱਡੀ ਅਨਾਉਂਸਮੈਂਟ ਜਿਹੜੀ ਅੱਜ ਖੰਨੇ ਦੇ ਲਈ ਮੈਂ ਕਰਨ ਜਾ ਰਿਹਾ, ਉਹਦੇ ਵਿੱਚ ਇਹ ਹੈ ਕਿ ਸਾਡੇ ਟੋਟਲ ਖੰਨੇ ਹਲਕੇ ਦੇ 30 ਪਿੰਡ, ਟੋਟਲ 67 ਪਿੰਡ ਨੇ, 67 ਪਿੰਡਾਂ ਦੇ ਵਿੱਚੋਂ ਸਾਡੇ ਖੰਨੇ ਹਲਕੇ ਦੇ 30 ਪਿੰਡਾਂ ਦੇ ਵਿੱਚ ਬੜੇ ਟੌਪ ਕੁਆਲਿਟੀ ਦੇ ਮਾਡਲ ਪਲੇ ਗਰਾਊਂਡਸ ਬਣਨ ਜਾ ਰਹੇ ਨੇ। 30 ਪਿੰਡਾਂ ਦੇ ਵਿੱਚ, 67 ਪਿੰਡਾਂ ਚੋਂ 30 ਪਿੰਡਾਂ ਦੇ ਵਿੱਚ ਬੜੇ ਵੱਡੇ ਸਤਰ ਦੇ ਉੱਤੇ ਮਾਡਲ ਪਲੇਗਰਾਊਂਡਸ ਬਣਨ ਜਾ ਰਹੇ ਹੈ, ਜਿਨ੍ਹਾਂ ਦਾ ਵੇਰਵਾ ਇਸ ਤਰੀਕੇ ਨਾਲ ਹੈ। ਸਭ ਤੋਂ ਪਹਿਲਾਂ ਭਾਦਲਾ ਉੱਚਾ, ਇਹਦਾ ਰਕਬਾ ਜਿਹੜਾ ਜਿਹਦੇ ਚ ਪਲੇਗਰਾਊਂਡ ਬਣਨਾ 2.15 ਏਕੜ, ਬੂਥਗੜ੍ਹ 1.54 ਏਕੜ, ਗੋਹ 1.45 ਏਕੜ, ਮਲਕਪੁਰ 1.5 ਏਕੜ, ਮਾਣਕ ਮਾਜਰਾ 1.85 ਏਕੜ, ਸਾਹਿਬਪੁਰਾ 1.30 ਏਕੜ, ਭਮੱਦੀ 1.75 ਏਕੜ, ਚਕੋਹੀ 1.85 ਏਕੜ, ਇਕਲਾਹੀ 1.31 ਏਕੜ, ਕੰਮਾ 0.95 ਏਕੜ, ਦਹੇੜੂ 2.50 ਏਕੜ, 2.5 ਏਕੜ, ਫੈਜ਼ਗੜ੍ਹ 1.50 ਏਕੜ, 1.5 ਏਕੜ, ਇਸ਼ਨਪੁਰ 1.65 ਏਕੜ, ਪੰਜਰੁੱਖਾ 1 ਏਕੜ, ਤੁਰਮਰੀ 0.35 ਏਕੜ, ਬੀਬੀਪੁਰ 2.89 ਏਕੜ, ਗੰਡੂਆ 1.95 ਏਕੜ, ਕੌੜੀ 0.5 ਏਕੜ, ਕਿਸ਼ਨਗੜ੍ਹ 1.90 ਏਕੜ, ਲਲਹੇੜੀ 1.13 ਏਕੜ, ਲਿਬੜਾ 1.65 ਏਕੜ, ਮਹਿੰਦੀਪੁਰ 1.50 ਏਕੜ, ਜਸਪਾਲੋਂ 2.50 ਏਕੜ, 2.5 ਏਕੜ, ਫਤਿਹਪੁਰ 0.75 ਏਕੜ, ਰਾਜੇਵਾਲ 1.65 ਏਕੜ, ਰੋਣੋ ਖੁਰਦ 1.80 ਏਕੜ, ਈਸੜੂ 4 ਏਕੜ, ਨਸਰਾਲੀ 4.10 ਏਕੜ ਤੇ ਖੱਟੜਾ 2.50 ਏਕੜ, ਭਾਵ 2.5 ਏਕੜ। ਇਹ ਜਿਹੜੇ ਪਲੇਗਰਾਉਂਡ 30 ਪਲੇਗਰਾਉਂਡ ਨੇ, ਐਸੇ ਬਾ ਕਮਾਲ ਪਲੇਗਰਾਉਂਡ ਮਾਨ ਸਰਕਾਰ ਬਣਾਉਣ ਜਾ ਰਹੀ ਹੈ ਕਿ ਇਹ ਪਲੇਗਰਾਉਂਡਾਂ ਦੇ ਵਿੱਚ ਕਿਸੇ ਪਲੇਗਰਾਉਂਡ 'ਚ ਬਾਸਕਟਬਾਲ ਦਾ ਕੋਰਟ ਬਣਨ ਜਾ ਰਿਹਾ, ਕਿਸੇ ਪਲੇਗਰਾਉਂਡ ਦੇ ਵਿੱਚ ਵਾਲੀਬਾਲ ਦਾ ਕੋਰਟ ਬਣਨ ਜਾ ਰਿਹਾ, ਕਿਸੇ ਪਲੇਗਰਾਉਂਡ ਦੇ ਵਿੱਚ ਹਾਕੀ ਦਾ ਕੋਰਟ ਬਣਨ ਜਾ ਰਿਹਾ, ਕਿਸੇ ਪਲੇਗਰਾਉਂਡ ਦੇ ਵਿੱਚ ਕ੍ਰਿਕਟ ਦਾ ਕੋਰਟ ਬਣਨ ਜਾ ਰਿਹਾ। ਐਦਾਂ ਕਰਕੇ ਵੱਖ-ਵੱਖ ਗੇਮਾਂ ਦੇ ਇਹ ਪਲੇਗਰਾਉਂਡ ਬਣਨੇ ਨੇ ਔਰ 6 ਮਹੀਨਿਆਂ ਦੇ ਵਿੱਚ ਵਿੱਚ ਇਹ ਬਣ ਕੇ ਟੋਟਲ ਕੰਪਲੀਟ ਹੋਣੇ ਨੇ। ਔਰ ਇਹਨਾਂ ਪਲੇਗਰਾਉਂਡਸ ਦੇ ਵਿੱਚ ਜਿੰਮ ਵੀ ਲੱਗਣਗੇ, ਓਪਨ ਜਿੰਮ ਲੱਗਣਗੇ, ਜਿਹਦੇ ਵਿੱਚ ਸਾਡੀਆਂ ਬਜ਼ੁਰਗ ਮਾਤਾਵਾਂ, ਭੈਣਾਂ ਤੇ ਸਾਡੇ ਬਜ਼ੁਰਗ ਆ ਕੇ ਉੱਥੇ ਆਪਣਾ ਸੈਰ ਵੀ ਕਰ ਸਕਦੇ ਹੋਣਗੇ ਕਿ ਨਾਲ ਆਪਣੀ ਸਿਹਤ ਦਾ ਧਿਆਨ ਰੱਖਦੇ ਹੋਏ ਐਕਸਰਸਾਈਜ਼ ਕਰ ਸਕਦੇ ਹੋਣਗੇ। ਇਸ ਦੇ ਨਾਲ ਅੱਜ ਪੰਜਾਬ ਨੂੰ ਸਭ ਤੋਂ ਵੱਡੀ ਜ਼ਰੂਰਤ ਕੀ ਸੀ? ਅੱਜ ਪੰਜਾਬ ਨੂੰ ਸਭ ਤੋਂ ਵੱਡੀ ਜ਼ਰੂਰਤ ਸੀ ਅਸੀਂ ਆਪਣੀ ਨੌਜਵਾਨੀ ਨੂੰ ਬਚਾਉਣ ਦੇ ਲਈ, ਨੌਜਵਾਨੀ ਨੂੰ ਮਾੜੀਆਂ ਅਲਾਮਤਾਂ ਤੋਂ ਬਚਾ ਕੇ ਰੱਖਣ ਲਈ ਉਹਨਾਂ ਨੂੰ ਮੋੜਾ ਕੱਟ ਕੇ ਆਪਣੀ ਸਪੋਰਟਸ ਕੰਨੀ ਨੂੰ ਲੈ ਕੇ ਆਈਏ, ਖੇਡਾਂ ਕੰਨੀ ਨੂੰ ਲੈ ਕੇ ਆਈਏ। ਉਸ ਦੇ ਚੱਲਦੇ ਮਾਨ ਸਰਕਾਰ ਨੇ ਬਹੁਤ ਵੱਡਾ ਫੈਸਲਾ ਲਿੱਤਾ ਹੈ, ਜਿਹਦੇ ਚੱਲਦੇ ਹੋਏ ਮੈਨੂੰ ਇਹ ਵੀ ਦੱਸਣ ਦੇ ਵਿੱਚ ਬੜੀ ਅੱਜ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਪੂਰੇ ਪੰਜਾਬ ਦੇ 23 ਜ਼ਿਲ੍ਹਿਆਂ ਦੇ ਵਿੱਚ, ਪੂਰੇ ਪੰਜਾਬ ਦੇ 23 ਜ਼ਿਲ੍ਹਿਆਂ ਦੇ ਵਿੱਚ 3117 ਪਲੇਗਰਾਉਂਡ, ਜਿਹੜੀ ਕਿ ਆਪਣੇ ਆਪ ਦੇ ਵਿੱਚ ਬੜਾ ਬੈਂਚਮਾਰਕ ਫੈਸਲਾ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਫੈਸਲਾ ਹੈ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਯੋਗ ਅਗਵਾਈ 'ਚ ਚੱਲਦੀ ਪਾਰਟੀ ਦਾ ਫੈਸਲਾ ਹੈ ਕਿ 3117 ਪਲੇਗਰਾਉਂਡ ਪੂਰੇ ਪੰਜਾਬ ਦੇ ਅੰਦਰ ਬਣਨ ਜਾ ਰਹੇ ਨੇ, ਜਿਨ੍ਹਾਂ ਦੇ ਵੇਰਵੇ ਇਸ ਤਰੀਕੇ ਦੇ ਨਾਲ ਨੇ ਜ਼ਿਲ੍ਹੇਵਾਰ: ਅੰਮ੍ਰਿਤਸਰ ਦੇ ਵਿੱਚ 194 ਪਲੇਗਰਾਉਂਡ, ਬਰਨਾਲੇ ਦੇ ਵਿੱਚ 94 ਪਲੇਗਰਾਉਂਡ, ਬਠਿੰਡੇ ਦੇ ਵਿੱਚ 186 ਪਲੇਗਰਾਉਂਡ, ਫਰੀਦਕੋਟ ਦੇ ਵਿੱਚ 91 ਪਲੇਗਰਾਉਂਡ, ਫਤਿਹਗੜ੍ਹ ਸਾਹਿਬ 'ਚ 93 ਪਲੇਗਰਾਉਂਡ, ਫਾਜ਼ਿਲਕਾ ਦੇ ਵਿੱਚ 123 ਪਲੇਗਰਾਉਂਡ, ਫਿਰੋਜ਼ਪੁਰ ਦੇ ਵਿੱਚ 121 ਪਲੇਗਰਾਉਂਡ, ਗੁਰਦਾਸਪੁਰ ਦੇ ਵਿੱਚ 198 ਪਲੇਗਰਾਉਂਡ, ਹੁਸ਼ਿਆਰਪੁਰ ਦੇ ਵਿੱਚ 202 ਪਲੇਗਰਾਉਂਡ, ਜਲੰਧਰ ਦੇ ਵਿੱਚ 168 ਪਲੇਗਰਾਉਂਡ, ਕਪੂਰਥਲਾ ਦੇ ਵਿੱਚ 107 ਪਲੇਗਰਾਉਂਡ, ਲੁਧਿਆਣਾ ਦੇ ਵਿੱਚ 257 ਪਲੇਗਰਾਉਂਡ, ਮਲੇਰਕੋਟਲਾ ਦੇ ਵਿੱਚ 57 ਪਲੇਗਰਾਉਂਡ, ਮਾਨਸਾ ਦੇ ਵਿੱਚ 119 ਪਲੇਗਰਾਉਂਡ, ਮੋਗਾ ਦੇ ਵਿੱਚ 144 ਪਲੇਗਰਾਊਂਡ, ਪਠਾਨਕੋਟ 'ਚ 58 ਪਲੇਗਰਾਊਂਡ, ਪਟਿਆਲੇ 'ਚ 191 ਪਲੇਗਰਾਊਂਡ, ਰੂਪਨਗਰ ਦੇ ਵਿੱਚ 73 ਪਲੇਗਰਾਊਂਡ, ਸੰਗਰੂਰ ਦੇ ਵਿੱਚ 186 ਪਲੇਗਰਾਊਂਡ, ਐਸਏਐਸ ਨਗਰ ਮੋਹਾਲੀ ਦੇ ਵਿੱਚ 99 ਪਲੇਗਰਾਊਂਡ, ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ 134 ਪਲੇਗਰਾਊਂਡ, ਤਰਨਤਾਰਨ ਸਾਹਿਬ ਵਿਖੇ 138 ਪਲੇਗਰਾਊਂਡ ਤੇ ਐਸਬੀਐਸ ਨਗਰ ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ 94 ਪਲੇਗਰਾਊਂਡ। ਇਹ ਟੋਟਲ 3117 ਪਲੇਗਰਾਊਂਡ ਭਗਵੰਤ ਮਾਨ ਸਰਕਾਰ ਹੈ ਜਿਹੜੀ ਇਹ ਆਉਣ ਵਾਲੇ 6 ਮਹੀਨਿਆਂ ਦੇ ਵਿੱਚ ਬਣਾਉਣ ਜਾ ਰਹੀ ਹੈ ਔਰ ਮੁਕੰਮਲ ਕਰਨ ਜਾ ਰਹੀ ਹੈ, ਜਿਹਦੇ ਤੇ ਕੁੱਲ ਲਾਗਤ ਪੰਜਾਬ ਸਰਕਾਰ ਦੀ 966 ਕਰੋੜ ਰੁਪਈਆ, 966 ਕਰੋੜ ਰੁਪਈਆ ਲਾਗਤ ਆ ਰਹੀ ਹੈ। ਤੇ ਜੇਕਰ ਮੈਂ ਖੰਨੇ ਦੀ ਗੱਲ ਕਰਾਂ ਆਪਣੇ ਹਲਕੇ ਦੀ, ਤਾਂ ਉਹਦੇ ਵਿੱਚ ਇਕੱਲੇ ਖੰਨੇ ਦੇ ਵਿੱਚ 7.5 ਕਰੋੜ ਰੁਪਏ ਦੀ ਲਾਗਤ ਦੇ ਨਾਲ ਇਹ 30 ਪਲੇਗਰਾਊਂਡ ਜਿਹੜੇ ਬਣ ਕੇ ਤਿਆਰ ਹੋ ਰਹੇ। ਸੋ ਮੈਂ ਵਧਾਈਆਂ ਦਿੰਦਾ, ਜਿੱਥੇ ਸਭ ਤੋਂ ਪਹਿਲੀਆਂ ਵਧਾਈਆਂ ਮੈਂ ਖੰਨਾ ਵਾਸੀਆਂ ਨੂੰ ਦਿੰਦਾ ਕਿ ਤੁਸੀਂ ਇਮਾਨਦਾਰ ਸਰਕਾਰ ਚੁਣੀ, ਆਮ ਆਦਮੀ ਪਾਰਟੀ ਦੀ ਸਰਕਾਰ ਚੁਣੀ, ਪਿੰਡਾਂ ਦੀ ਨੁਹਾਰ ਬਦਲਾਂਗੇ। ਇਹ ਅੱਜ ਪਹਿਲੀ ਪ੍ਰੈਸ ਕਾਨਫਰੰਸ ਹੈ ਜਿਹਦੇ 'ਚ ਤੁਹਾਨੂੰ ਇੱਕ ਖੁਸ਼ਖਬਰੀ ਦਿੱਤੀ ਹੈ। ਆਹੀ ਜੀਆਂ ਤਿੰਨ ਪ੍ਰੈਸ ਕਾਨਫਰੰਸਾਂ ਹੋਰ ਹੋਣਗੀਆਂ ਅਲੱਗ-ਅਲੱਗ ਦਿਨ, ਔਰ ਤਿੰਨੇ ਪ੍ਰੈਸ ਕਾਨਫਰੰਸਾਂ ਦੇ ਵਿੱਚ ਤੁਹਾਨੂੰ ਬਹੁਤ ਵੱਡੀਆਂ ਖੁਸ਼ਖਬਰੀਆਂ ਖੰਨੇ ਦੇ ਰਿਲੇਟਡ ਤੇ ਪੰਜਾਬ ਦੇ ਰਿਲੇਟਡ ਵੀ ਦਵਾਂਗੇ। ਔਰ ਮੈਂ ਵਧਾਈ ਦਿੰਦਾ ਪੰਜਾਬ ਵਾਸੀਆਂ ਨੂੰ ਕਿ ਤੁਸੀਂ ਇਮਾਨਦਾਰ ਸਰਕਾਰ ਚੁਣੀ, ਆਮ ਆਦਮੀ ਪਾਰਟੀ ਦੀ ਸਰਕਾਰ ਚੁਣੀ, ਜਿਹੜੀ ਆਮ ਲੋਕਾਂ ਦੀ ਸਰਕਾਰ ਹੈ, ਜਿਹਦੀ ਬਦੌਲਤ ਅੱਜ ਪੰਜਾਬ ਦੇ ਅੰਦਰ ਸਾਡੇ ਜਿਹੜੇ ਇਹ ਪਲੇਗਰਾਊਂਡ ਨੇ, ਇਹ 3117 ਪਲੇਗਰਾਊਂਡ ਜਿਹੜੇ 966 ਕਰੋੜ ਰੁਪਏ ਦੀ ਲਾਗਤ ਨਾਲ ਬਣ ਕੇ ਆਉਣ ਵਾਲੇ 6 ਮਹੀਨੇ ਦੇ ਵਿੱਚ ਤਿਆਰ ਹੋਣਗੇ। ਸੋ ਮੈਂ ਮੀਡੀਆ ਦਾ ਵੀ ਧੰਨਵਾਦ ਕਰਦਾ, ਤੁਸੀਂ ਅੱਜ ਕਵਰੇਜ ਕਰਨ ਲਈ ਉਰੇ ਪਹੁੰਚੇ ਹੋ। ਮੇਰੇ ਨਾਲ ਖੰਨੇ ਤੋਂ ਸਾਡੇ BDPO Satwinder Singh ji Kang, SDO Arpit Sharma ji, APO Harsimran Singh ji ਤੇ ਪੰਚਾਇਤ ਅਫਸਰ ਕੁਲਦੀਪ ਸਿੰਘ ਜੀ, ਸਾਡੇ ਪੰਚਾਇਤੀ ਰਾਜ ਦੇ ਅਫਸਰ ਮੇਰੇ ਨਾਲ ਬੈਠੇ ਨੇ। ਮੈਂ ਸਾਰਿਆਂ ਦਾ ਅੱਜ ਮੀਡੀਆ ਵਾਸੀਆਂ ਦਾ ਉਰੇ ਆਇਆਂ ਤੋਂ ਜੀ ਆਇਆਂ ਨੂੰ ਧੰਨਵਾਦ ਕਰਦਾ ਔਰ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਕਰਦੇ ਹਾਂ, ਦੋਹੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਸਾਡਾ ਪੰਜਾਬ ਸਦਾ ਚੜ੍ਹਦੀ ਕਲਾ 'ਚ ਵਸੇ, ਪੰਜਾਬੀ ਸਦਾ ਚੜ੍ਹਦੀ ਕਲਾ 'ਚ ਵਸਣ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਸਵਾਲ ਹੈ ਜੀ ਛੋਟਾ ਜਿਹਾ। ਜਸਪੌਂ ਪਿੰਡ 'ਚ ਸਟੇਡੀਅਮ ਬਣਿਆ ਹੋਇਆ ਹੈ। ਤੁਸੀਂ ਕਿਹਾ ਵੀ ਬਹੁਤ ਸਾਰੇ ਪਿੰਡਾਂ ਦੇ ਵਿੱਚ ਸਟੇਡੀਅਮ ਆਲਰੇਡੀ ਬਣਿਆ, ਉੱਥੇ ਕਿਵੇਂ ਚੱਲੂਗਾ?
ਦੇਖੋ ਜੀ, ਜਿਹੜੇ ਪਿੰਡ ਦੇ ਵਿੱਚ ਸਟੇਡੀਅਮ ਬਣੇ ਆ, ਉਸ ਸਟੇਡੀਅਮ ਦੇ ਵਿੱਚ ਜਿੰਨੀ ਕੋਈ ਕਮੀ ਪੇਸ਼ੀ ਹੋਊਗੀ, ਚਾਹੇ ਉਹਦੀ ਗਰਾਸਿੰਗ ਹੋਣੀ ਹੋਵੇ, ਚਾਹੇ ਬਾਉਂਡਰੀ ਵਾਲ ਦਾ ਕੰਮ ਹੋਵੇ, ਚਾਹੇ ਉਹਦੇ ਉੱਤੇ ਜਿਹੜੀ ਫੈਂਸਿੰਗ ਦਾ ਕੰਮ ਹੋਵੇ, ਚਾਹੇ ਲਾਈਟਨਿੰਗ ਦਾ ਕੰਮ ਹੋਵੇ, ਚਾਹੇ ਉਹਦੇ 'ਚ ਜਿੰਨੇ ਕੋਰਟ ਯਾਰਡ ਬਣਨੇ ਨੇ ਉਹਨਾਂ ਦਾ ਕੰਮ ਹੋਵੇ, ਚਾਹੇ ਉਹਨਾਂ ਦੇ ਵਿੱਚ ਵਾਸ਼ਰੂਮ ਬਣਨੇ ਹੋਣ, ਜਿਹੜਾ ਉਹਨਾਂ ਦੇ ਅੰਦਰ ਸੈਰ ਕਰਨ ਲਈ ਟਰੈਕ ਬਣਨਾ ਹੋਵੇ, ਓਪਨ ਜਿਮ ਬਣਨਾ ਹੋਵੇ, ਸਾਰੀਆਂ ਚੀਜ਼ਾਂ ਮੁਕੰਮਲ ਕਰਕੇ ਦਿਆਂਗੇ। ਧੰਨਵਾਦ।